ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਨਗਰ ਇਲਮੇਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ ਦਾ ਪਿੰਡ ਹੈਗਾ। ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦਰਬਾਰ ਵੇਖ ਸਕਦੇ ਹੋ। ਮੇਰੇ ਪਿੱਛੇ ਜਿਹੜਾ ਦਰਬਾਰ ਹੈਗਾ, ਗੁਰਦੁਆਰਾ ਸ਼ਹੀਦ ਸਿੰਘ, ਪਿੰਡ ਇਲਮੇਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ। ਅੱਜ ਇੱਥੇ ਅਸੀਂ laboratory ਤੇ ਤੁਹਾਨੂੰ ਗੱਲਬਾਤ ਕਰਾਵਾਂਗੇ। ਜਿਹੜੀ laboratory ਹੈਗੀ ਇੱਥੇ ਸੰਤ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਲੈਬੋਰਟਰੀ ਜਿਹੜੀ ਹੈਗੀ ਹੈ ਪਿੰਡ ਇਲਮੇਵਾਲਾ ਦੇ ਵਿੱਚ, ਵਾਜਬ ਰੇਟਾਂ ਤੇ ਲੋੜਵੰਦਾਂ ਵਾਸਤੇ ਫ੍ਰੀ ਟੈਸਟ ਕੀਤੇ ਜਾਂਦੇ ਆ। ਸੋ ਹੋਰ ਆਪਾਂ ਗੱਲਬਾਤ ਵੀ ਇੱਥੇ ਕਰਾਂਗੇ, ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਆ, ਖਰਚਾ ਕਿੰਨਾ ਹੁੰਦਾ ਹੈਗਾ, ਸਾਰੀ ਗੱਲਬਾਤ ਜੋ ਵੀ ਹੈਗੀ ਹੈ। ਮੇਰੇ ਨਾਲ ਇੱਥੇ ਡਾਕਟਰ ਸਾਹਿਬ ਵੀ ਮੌਜੂਦ ਰਹਿਣਗੇ, ਟੈਕਨੀਸ਼ੀਅਨ ਵੀ ਮੌਜੂਦ ਰਹਿਣਗੇ। ਕੁਝ ਇੱਥੇ ਸਾਡੇ ਵੀਰ ਸ਼ਰਧਾਲੂ ਵੀਰ ਵੀ ਆਏ ਆ, ਸੋ ਆਪਾਂ ਇੱਥੇ ਗੱਲਬਾਤ ਕਰਦੇ ਨੇ। ਇੱਕ ਵਾਰੀ ਤੁਹਾਨੂੰ ਦ੍ਰਿਸ਼ ਵਿਖਾ ਦਿੰਦੇ ਆ। ਸਾਹਮਣੇ ਤੁਸੀਂ laboratory ਦੇਖ ਸਕਦੇ ਹੋ ਔਰ ਜਿਹੜੀ ਆਪਾਂ ਸਾਰੀ ਗੱਲਬਾਤ ਵੀ ਕਰਾਂਗੇ। ਸੋ ਆਓ ਕਰਦੇ ਹਾਂ ਆਪਾਂ ਗੱਲਬਾਤ। ਸੋ ਤੁਸੀਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ laboratory ਦੀਆਂ। ਸਾਹਮਣੇ ਮੇਰੇ ਵੀਰ ਡਾਕਟਰ ਸਾਹਿਬ ਬੈਠੇ ਆ, ਟੈਕਨੀਸ਼ੀਅਨ ਵੀ ਬੈਠੇ ਆ, ਸਾਰੀ ਆਪਾਂ ਗੱਲਬਾਤ ਵੀ ਕਰਾਂਗੇ। ਅੰਦਰ ਦਾ ਦ੍ਰਿਸ਼ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ। ਸਾਹਮਣੇ ਡਾਕਟਰ ਸਾਹਿਬ ਬੈਠੇ ਹੋਏ ਆ, ਪਿੱਛੇ ਜਿਹੜੀ ਲੈਬ ਹੈਗੀ, ਲੈਬ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਾਂ ਹੈਗੀਆਂ, ਸੋ ਸਾਰੀ ਆਪਾਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਬੈਠੇ ਆ ਮੇਰੇ ਪਿੱਛੇ, ਟੈਕਨੀਸ਼ੀਅਨ ਵੀ ਹੈਗੇ ਆ, ਸੋ ਸਾਰੀ ਗੱਲਬਾਤ ਕਰਦੇ ਆ। ਟੈਕਨੀਸ਼ੀਅਨ ਸਾਹਿਬ ਹੈਗੇ ਆ, ਆਪਾਂ ਗੱਲਬਾਤ ਕਰਾ ਦਿੰਦੇ ਤੁਹਾਡੇ ਨਾਲ। ਸੋ ਤੁਹਾਡੇ ਨਾਲ ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਮੇਰੇ ਨਾਲ ਟੈਕਨੀਸ਼ੀਅਨ ਵੀਰ ਹੈਗੇ ਆ। ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਇੱਥੇ ਲੈਬ ਬਣੀ ਹੋਈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੱਸਣਾ ਚਾਹਾਂਗੇ ਕਿ ਜਿਹੜੀ ਲੈਬ ਇੱਥੇ ਬਣੀ ਹੈ ਪਿੰਡ ਇਲਮੇਵਾਲਾ ਸ਼ਹੀਦ ਸਿੰਘ ਗੁਰਦੁਆਰਾ ਸਾਹਿਬ, ਜੋ ਕਿ ਇੱਥੇ ਬਾਬਾ ਅਮਰ ਸਿੰਘ ਜੀ ਸੇਵਾ ਨਿਭਾ ਰਹੇ ਨੇ, ਮੈਂ ਉਹਨਾਂ ਦਾ ਪਹਿਲਾਂ ਧੰਨਵਾਦ ਕਰਨਾ ਚਾਹਾਂਗਾ। ਤੇ ਉਸ ਤੋਂ ਬਾਅਦ ਅਸੀਂ ਦੱਸਣਾ ਚਾਹਾਂਗੇ ਕਿ ਜਿਹੜੀ ਇੱਥੇ ਅਸੀਂ ਟੈਸਟ ਕਰਦੇ ਹਾਂ, ਇਹਦੇ ਵਿੱਚ ਅਸੀਂ ਆਲ ਬਾਡੀ ਟੈਸਟ ਕਰਦੇ ਹਾਂ, ਜੋ ਕਿ CBC, RFT, LFT, electrolyte ਤੇ ਉਸ ਤੋਂ ਇਲਾਵਾ ਅਸੀਂ ਲਿਪਿਡ ਪ੍ਰੋਫਾਈਲ, RBS, sugar, ਇਹ ਸਾਰੇ ਟੈਸਟ ਅਸੀਂ 320 ਰੁਪਏ ਦੇ ਵਿੱਚ ਪੈਕੇਜ ਕਰਦੇ ਹਾਂ।
ਠੀਕ ਹੈ।
ਜੋ ਕਿ ਅਸੀਂ ਪੇਸ਼ੈਂਟ ਜਿਹੜਾ ਇੱਥੇ ਮਤਲਬ ਡਾਇਲਸਿਸ ਵਾਲਾ ਹੈ ਜਾਂ ਕੋਈ ਪੇਸ਼ੈਂਟ ਗਰੀਬ ਹੈਗਾ ਆ ਜਿਹੜਾ ਨਹੀਂ ਪੈਸੇ ਪੇ ਕਰ ਸਕਦਾ, ਉਹਨੂੰ ਅਸੀਂ ਗੁਰਦੁਆਰਾ ਵੱਲੋਂ ਫ੍ਰੀ ਸੇਵਾ ਕਰਦੇ ਹੈਗੇ।
ਠੀਕ ਹੈ ਜੀ।
ਤੇ ਇੱਥੇ ਸਾਡੇ ਕੋਲੇ ਜਿਹੜੀਆਂ ਬਿਲਕੁਲ ਲੇਟੈਸਟ ਮਾਡਲ ਮਸ਼ੀਨਾਂ ਹੈਗੀਆਂ ਨੇ।
ਠੀਕ ਹੈ ਜੀ।
ਮੈਂ ਤੁਹਾਨੂੰ ਮਸ਼ੀਨਾਂ ਬਾਰੇ
ਜੀ, ਇਹ ਕਿਹੜੀ ਕਿਹੜੀ ਮਸ਼ੀਨਾਂ ਇੱਥੇ ਹੈਗੀਆਂ ਜੀ ਆਪਣੇ ਕੋਲ?
ਇੱਥੇ ਆਪਣੇ ਕੋਲੇ ਅਸੀਂ ਹਰੇਕ ਹੀ ਮਸ਼ੀਨਾਂ ਜਿਹੜੀਆਂ ਦੋ ਦੋ ਰੱਖੀਆਂ ਹੋਈਆਂ ਨੇ।
ਠੀਕ।
ਇਹ ਸਾਡੇ ਕੋਲੇ ਜਿਹੜੀ ਹੈ ਸੈੱਲ ਕਾਊਂਟਰ ਹੈਗਾ ਆ, CBC ਇਹਦੇ ਤੇ ਅਸੀਂ ਲਾਉਣੇ ਆ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਬਾਇਓਕੈਮਿਸਟਰੀ ਮਸ਼ੀਨ ਇਹ ਹੈਗੀ ਹੈ ਜੀ। ਠੀਕ ਹੈ, ਕੈਮ 6 ਮਾਡਲ ਹੈ। ਉਸ ਤੋਂ ਬਾਅਦ ਸਾਡੇ ਕੋਲੇ ਕੈਮ 5 ਅਸੀਂ ਐਕਸਟਰਾ ਮਸ਼ੀਨ ਰੱਖੀ ਹੋਈ ਹੈ।
ਠੀਕ ਹੈ ਜੀ।
ਜੋ ਕਿਤੇ ਅਬਨੋਰਮਲ ਰੀਡਿੰਗ ਹੁੰਦੀ ਹੈ, ਉਹ ਅਸੀਂ ਕ੍ਰਾਸ ਚੈੱਕ ਕਰਨ ਲਈ ਦੋ ਦੋ ਮਸ਼ੀਨਾਂ ਇੱਥੇ ਰੱਖੀਆਂ, ਤਾਂ ਜੋ ਕਿਸੇ ਵੀ ਤਰ੍ਹਾਂ ਵੀ ਕੋਈ ਵੀ ਟੈਸਟ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ ਉਸ ਤੋਂ ਬਾਅਦ ਸਾਡੇ ਕੋਲੇ ਸੈੱਲ ਕਾਊਂਟਰ ਇੱਕ ਮੈਂਡਰਾ ਦਾ ਹੋਰ ਹੈਗਾ ਆ, ਦੋ ਅਸੀਂ ਸੈੱਲ ਕਾਊਂਟਰ ਰੱਖੇ ਆ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਾਡੇ ਕੋਲੇ ਇਲੈਕਟ੍ਰੋਲਾਈਟ ਮਸ਼ੀਨ ਹੈਗੀ ਹੈ। ਉਸ ਤੋਂ ਬਾਅਦ ਸਾਡੇ ਕੋਲੇ ਯੂਰਨ ਐਨਾਲਿਸਿਸ ਮਸ਼ੀਨ ਹੈਗੀ ਹੈ, ਜਿਹਦੇ ਵਿੱਚ ਕਿ ਯੂਰਨ ਦੇ A ਤੋਂ Z ਸਾਰੇ ਟੈਸਟ ਜਿੰਨੇ ਵੀ ਹੁੰਦੇ ਆ, ਸਾਰੇ ਇਹਦੇ ਵਿੱਚ ਲੱਗਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਦੇ 'ਚ ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ, ਥੋੜਾ ਦੱਸ ਦਿਓ ਜੀ, ਕਿਹੜੀ ਕਿਹੜੀ ਮਸ਼ੀਨਾਂ ਦੇ ਵਿੱਚ, ਜਿਵੇਂ ਆਪਾਂ ਮਸ਼ੀਨਾਂ ਸਾਰੀਆਂ ਖੜੀਆਂ ਆਪਣੇ 'ਚ।
ਇਹ ਹਾਂਜੀ, ਇਹ ਜਿਹੜੀ ਇਹਦੇ ਵਿੱਚ CBC ਹੁੰਦੀ ਹੈ, ਇਹਦੇ ਵਿੱਚ ਸਾਨੂੰ ਖੂਨ ਕਿੰਨੇ ਗ੍ਰਾਮ ਆ, ਸੈੱਲ ਕਿੰਨੇ ਆ ਤੇ ਉਸ ਤੋਂ ਇਲਾਵਾ WBC infection ਦੀ TLC DLC ਸਾਰਾ ਪਤਾ ਲੱਗ ਜਾਂਦਾ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲੇ ਇਹ ਬਾਇਓਕੈਮਿਸਟਰੀ ਮਸ਼ੀਨ ਹੈਗੀ ਹੈ। ਇਹਦੇ ਵਿੱਚ ਅਸੀਂ RFT, LFT, lipid profile.
Blood ਦੇ ਸੈਂਪਲ?
ਹਾਂਜੀ, ਬਲੱਡ ਦੇ ਸੈਂਪਲ ਸਾਰੇ ਤਕਰੀਬਨ ਇਹਨਾਂ ਮਸ਼ੀਨਾਂ ਦੇ ਵਿੱਚ ਹੀ ਲੱਗਦੇ ਆ।
ਠੀਕ ਹੈ।
ਤੇ ਉਸ ਤੋਂ ਇਲਾਵਾ ਸਾਡੇ ਕੋਲੇ ਉਧਰ ਮਾਈਕਰੋਸਕੋਪੀ ਮਸ਼ੀਨ ਹੈਗੀ ਹੈ।
ਠੀਕ।
ਇਹਦੇ ਵਿੱਚ ਅਸੀਂ ਆਪਣਾ RBC ਵਗੈਰਾ ਚੈੱਕ ਕਰਦੇ ਆ, TLC ਵਗੈਰਾ ਚੈੱਕ ਕਰਦੇ ਆ ਮੈਨੂਅਲ ਤਰੀਕੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਵਿੱਚ ਅਸੀਂ ਯੂਰਨ ਦੀ ਵੀ ਸਲਾਈਡ ਚੈੱਕ ਕਰਦੇ ਹਾਂ, ਸਲਾਈਡ ਦੇ ਤੇ ਅੰਡਰ ਵੀ ਅਸੀਂ ਦੇਖਦੇ ਹਾਂ ਜੇ ਕੋਈ ਪ੍ਰੋਬਲਮ ਹੁੰਦੀ ਆ। ਸਾਡੇ ਕੋਲੇ ਮਤਲਬ ਵੀ ਹਰੇਕ ਹੀ ਜਿੰਨੀਆਂ ਮਸ਼ੀਨਾਂ ਅਸੀਂ ਵਧੀਆ ਤਰੀਕੇ ਦਾ ਸੈਟਅਪ ਲਾਇਆ ਹੋਇਆ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹਦੇ ਚ ਸਾਨੂੰ ਕੋਈ ਲੱਗਦੀ ਹੈਗੀ ਤੇ ਅਸੀਂ ਕ੍ਰਾਸ ਚੈੱਕ ਕਰਦੇ ਹਾਂ।
ਠੀਕ ਹੈ।
ਸਾਨੂੰ ਕੋਈ ਵੀ ਰੀਜੈਂਟ ਦਾ ਜਾਂ ਸਾਨੂੰ ਕੋਈ ਇਹੋ ਜਿਹਾ ਕੋਈ ਨਹੀਂ ਹੈਗਾ ਗਾ ਵੀ ਸਾਡਾ ਜ਼ਿਆਦਾ ਖਰਚਾ ਹੋ ਰਿਹਾ ਹੈ ਜਾਂ ਸਾਨੂੰ ਕੋਈ, ਬਿਲਕੁਲ ਵਾਜਬ ਰੇਟਾਂ ਤੇ ਸਹੀ ਤਰੀਕੇ ਦਾ, ਜੈਨੂਅਨ ਤਰੀਕੇ ਦੀ ਅਸੀਂ ਇੱਥੇ ਜੋ ਟੈਸਟਿੰਗ ਵਗੈਰਾ ਕਰਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ, ਸਰ।
ਠੀਕ ਹੈ ਜੀ, ਹਾਂਜੀ। ਤੇ ਜਿਹੜੇ ਲੋੜਵੰਦ ਹੈ, ਕੋਈ ਪਰਿਵਾਰ ਹੈਗਾ, ਕੋਈ ਗਰੀਬ ਹੈਗਾ, ਉਹਨਾਂ ਦੇ ਟੈਸਟ ਵੀ
ਹਾਂਜੀ, ਉਹ ਮੈਂ ਪਹਿਲਾਂ ਵੀ ਤੁਹਾਨੂੰ, ਹਾਂਜੀ, ਇਹ ਗੱਲ ਕੀਤੀ ਹੈਗੀ ਹੈ ਕਿ ਜਿਹੜਾ ਕੋਈ ਵੀ ਗਰੀਬ ਜਾਂ ਲੋੜਵੰਦ ਹੈਗਾ, ਉਹ ਬਿਲਕੁਲ ਫ੍ਰੀ ਆਫ ਕੋਸਟ ਸਾਡੇ ਕੋਲੇ ਆਵੇ। ਅਸੀਂ ਡਾਇਲਸਿਸ ਵਾਲੇ ਪੇਸ਼ੈਂਟ ਕੁਛ ਹੈਗੇ ਨੇ ਜਿਨ੍ਹਾਂ ਦਾ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ, ਕਰਦੇ ਵੀ ਪਏ ਹਾਂ, ਤਾਂ ਸਾਡੇ ਕੋਲੇ ਫ੍ਰੀ ਆਫ ਕੋਸਟ ਇੱਥੋਂ ਟੈਸਟ ਕਰਵਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਟੈਸਟ ਹੀ ਕਰੀਬ ਕਰੀਬ ਇੱਥੋਂ ਹੋ ਜਾਂਦੇ ਜੀ?
ਹਾਂਜੀ, ਇੱਥੇ ਸਾਰੇ ਟੈਸਟ ਅਸੀਂ ਕਰਦੇ ਹੈਗੇ ਆ, A ਤੋਂ Z ਹੀ ਟੈਸਟ ਸਾਡੇ ਕੋਲ ਕਰਵਾ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਕਿਤੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ।
ਬਲੱਡ ਵਗੈਰਾ ਦੇ ਹੈਗੇ ਆ, ਹੋਰ ਕਿਹੜੇ ਕਿਹੜੇ?
ਹਾਂਜੀ, ਇਹਦੇ ਵਿੱਚ ਸਾਰੇ ਟੈਸਟ ਹੁੰਦੇ ਆ ਜੀ, ਬਲੱਡ ਦੇ ਜਿੰਨੇ ਵੀ ਟੈਸਟ ਹੁੰਦੇ ਸਾਡੇ ਕੋਲੇ ਹੋ ਜਾਂਦੇ ਆ। ਇਸ ਤੋਂ ਇਲਾਵਾ ਜੇ ਕੋਈ ਟੈਸਟ ਹੁੰਦਾ ਹੈ ਤੇ ਉਹ ਅਸੀਂ ਡਾਕਟਰ ਨਾਲ ਗੱਲਬਾਤ ਕਰਕੇ, ਡਾਕਟਰ ਬਲਜੀਤ ਸਿੰਘ ਜੀ ਹੈਗੇ ਨੇ, ਹਾਂਜੀ, ਇਹਨਾਂ ਨਾਲ ਅਸੀਂ ਗੱਲਬਾਤ ਕਰਕੇ ਜੋ ਵੀ ਟੈਸਟ ਇਹ ਰਿਕਮੈਂਡ ਕਰਦੇ ਆ, ਫਿਰ ਅਸੀਂ ਉਹ ਕਰਵਾ ਦਿੰਦੇ।
ਠੀਕ ਹੈ ਜੀ, ਧੰਨਵਾਦ ਵੀਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਹੁਣ ਡਾਕਟਰ ਬਲਜੀਤ ਸਿੰਘ ਜੀ ਹੈਗੇ ਆ, ਜਿਹੜੇ ਇੱਥੇ ਜਿਨ੍ਹਾਂ ਦੇ ਦੇਖ ਰੇਖ 'ਚ ਲੈਬੋਰਟਰੀ ਚੱਲ ਰਹੀ ਹੈਗੀ ਹੈ। ਡਾਕਟਰ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੈਬ ਦੇ ਬਾਰੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਲੈਬ ਜੀ ਬਹੁਤ ਵਧੀਆ, ਸਾਡਾ ਜਿਹੜਾ ਹੈਗਾ ਬਾਬਾ ਜੀ ਹੋਣਾਂ ਨੇ ਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਉਪਰਾਲਾ ਹੈ। ਇਹਦੇ ਵਿੱਚ ਕੀ ਹੈ, ਅਸੀਂ ਜਦੋਂ ਮੈਂ ਇੱਥੇ ਪਿੰਡ ਸੁੱਧ ਸਿੰਘ ਵਾਲਾ ਵਿਖੇ 1992 ਤੋਂ ਲੈ ਕੇ ਪ੍ਰੈਕਟਿਸ ਕਰ ਰਿਹਾ। ਅਸੀਂ ਦੇਖਦੇ ਸੀ ਕਿ ਕੁਝ ਜਿਹੜੇ ਹੈਗੇ ਆ ਟੈਸਟ ਕਰਾਉਣ ਨੂੰ, ਉਹਨਾਂ ਦੇ ਬੱਚੇ ਵੀ ਲੈ ਜਾਂਦੇ ਆ। ਕੁਝ ਬਜ਼ੁਰਗ ਲਾਗੇ ਬੰਨੇ ਦੇ ਜਿਹੜੇ ਉਹ ਵਾਂਝੇ ਰਹਿ ਜਾਂਦੇ ਸੀ, ਕੋਈ ਲਿਜਾਣ ਵਾਲਾ ਨਹੀਂ, 2-4 ਦਿਨ ਪੈ ਜਾਣੇ। ਫਿਰ ਜੇ ਟੈਸਟ ਕਰਾਉਣ ਜਾਣਾ ਤੇ ਮਤਲਬ ਉਹਨਾਂ ਦੀ ਕੋਸਟ ਹੀ ਇੰਨੀ ਸੀ ਕਿ ਜਦੋਂ ਬੰਦਾ ਵਾਪਸ ਆਉਂਦਾ ਦਵਾਈ ਲਈ ਪੈਸੇ ਨਹੀਂ ਸੀ ਰਹਿੰਦੇ। ਫਿਰ ਇਹ ਬਾਬਾ ਜੀ ਹੁਣੀ ਅੱਗੇ ਸੇਵਾ ਕਰਾਉਂਦੇ ਸੀ। ਮੈਂ ਬਹੁਤ ਵੱਡਾ ਯੋਗਦਾਨ ਇਹਦੇ 'ਚ ਬਾਬਾ ਅਮਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਆਪਣੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਠਾਕਰ ਸਿੰਘ ਜੀ, ਉਹਨਾਂ ਦੇ ਭਤੀਜੇ ਭਾਈ ਖਜਾਨ ਸਿੰਘ ਜੀ ਯੂਕੇ ਵਾਲੇ ਦੇ ਸਹਿਯੋਗ ਨਾਲ laboratory ਦੇ ਜਿਹੜੇ ਟੈਸਟ ਆ ਉਹ ਅਸੀਂ ਬਹੁਤ ਹੀ ਘੱਟ ਰੇਟਾਂ ਤੇ ਕਰਦੇ ਆ। ਜੇ ਕੋਈ ਜ਼ਿਆਦਾ ਗਰੀਬ ਹੁੰਦਾ ਹੈ, ਉਹਨਾਂ ਦੇ ਅਸੀਂ ਟੈਸਟ ਜਿਹੜੇ ਉਹ ਬਾਬਾ ਜੀ ਆਪਦੇ ਵੱਲੋਂ ਫ੍ਰੀ ਵੀ ਲਵਾ ਦਿੰਦੇ ਨੇ।
ਠੀਕ ਹੈ ਜੀ।
ਜਿੰਨੀਆਂ ਵੀ ਕਿੱਟਾਂ ਜਾਂ ਜੋ ਚੀਜ਼ਾਂ ਸਾਨੂੰ ਚਾਹੀਦੀਆਂ, ਉਹ ਗੁਰਦੁਆਰਾ ਸ਼ਹੀਦਾਂ ਸਿੰਘਾਂ ਵੱਲੋਂ ਬਾਬਾ ਜੀ ਹੁਣੀ ਸਾਨੂੰ ਲਿਆ ਕੇ ਦੇ ਦਿੰਦੇ ਨੇ ਤੇ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਚੱਲ ਰਿਹਾ। ਦੂਸਰੇ ਨੰਬਰ ਤੇ ਇਹ ਆ ਵੀ ਜਿਹੜੇ ਲੋਕ ਆ ਲਾਗੇ ਲਾਗੇ ਪਿੰਡਾਂ ਦੇ, ਜੇ ਕੋਈ 100 ਕਿਲੋਮੀਟਰ, 200 ਕਿਲੋਮੀਟਰ, ਅੱਗੇ ਕੀ ਆ, ਕੋਈ ਫਿਰੋਜ਼ਪੁਰ ਜਾਂਦਾ ਸੀ, ਕੋਈ ਕਿਤੇ ਜਾਂਦਾ ਸੀ, ਜਦੋਂ ਉਹ ਜਾਣਾ ਪੈਂਦਾ ਤੇ 100-200 ਰੁਪਈਏ ਦਾ ਤੇਲ ਦਾ ਖਰਚਾ, ਫਿਰ ਲਿਜਾਣ ਵਾਲਾ ਬੰਦਾ ਜਿਹੜਾ ਉਹ ਅਵੇਲੇਬਲ ਨਹੀਂ ਹੁੰਦਾ। ਇੱਥੇ ਕੋਈ ਵੀ ਬੰਦਾ ਜਿਹੜਾ ਉਹ ਤੁਰ ਕੇ ਆਪਣੇ ਆਪ ਆ ਕੇ ਆਪਦੇ ਟੈਸਟ ਕਰਵਾ ਸਕਦਾ। ਸਾਰਾ ਮਤਲਬ ਜਿਹੜਾ ਹੈ ਬਾਬਾ ਜੀ ਵੱਲੋਂ ਜਿਨ੍ਹਾਂ ਦੇ ਯੋਗ ਆ ਉਹ ਫ੍ਰੀ ਕੀਤਾ।
ਠੀਕ ਹੈ। ਇਹ ਹਰ ਐਤਵਾਰ ਜੀ laboratory ਖੁੱਲ੍ਹਦੀ
ਹਰ ਐਤਵਾਰ laboratory ਤਾਂ ਡੇਲੀ ਖੁੱਲ੍ਹੀ ਹੈ ਜੀ।
ਹੈ? ਡੇਲੀ ਖੁੱਲ੍ਹਦੀ ਹੈ?
ਹਾਂਜੀ, 20 ਮਤਲਬ ਸਵੇਰੇ 7 ਵਜੇ ਤੋਂ ਲੈ ਕੇ ਤੇ 6 ਵਜੇ ਤੱਕ ਜਿਹੜੇ ਆ ਡੇਲੀ ਟੈਸਟ ਹੁੰਦੇ ਆ, ਕੋਈ ਵੀ ਛੁੱਟੀ ਨਹੀਂ।
ਠੀਕ ਹੈ।
ਐਤਵਾਰ ਵੀ।
ਠੀਕ ਹੈ।
ਲੇਕਿਨ ਦੂਸਰਾ ਇਹ ਆ, ਆਪਣੇ ਇੱਥੋਂ ਸਹਿਯੋਗੀ ਸੱਜਣ ਹੈਗੇ ਆ ਆਪਣੇ ਬਾਪੂ ਮਹਿੰਦਰ ਸਿੰਘ ਗਿੱਲ ਜੀ ਇਲਮੇ ਵਾਲੇ ਤੋਂ ਹੀ, ਉਹਨਾਂ ਦੇ ਸੁਪੁੱਤਰ ਸਰਜੀਤ ਸਿੰਘ ਜੀ, ਡਾਕਟਰ ਕੁਲਦੀਪ ਸਿੰਘ ਜੀ, ਡਾਕਟਰ ਸਤਨਾਮ ਸਿੰਘ ਜੀ ਯੂਕੇ ਵਾਲੇ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਹੈ ਦਵਾਈਆਂ ਦਾ ਕੈਂਪ ਵੀ ਲਾਇਆ ਜਾਂਦਾ, ਅੰਗਰੇਜ਼ੀ ਦਵਾਈਆਂ ਦਾ ਵੀ ਹਰ ਐਤਵਾਰ। ਜਾਂ ਹੁਣ ਬਾਬਾ ਜੀ ਦੀ ਬਰਸੀ ਆ ਰਹੀ ਆ, ਉਹਦੇ 'ਚ ਅਸੀਂ ਵੱਡੇ ਪੱਧਰ ਤੇ ਲਾ ਰਹੇ ਹਾਂ।
ਠੀਕ ਹੈ ਜੀ।
ਦੂਸਰੇ ਨੰਬਰ ਤੇ ਜਿਹੜਾ ਇਲੈਕਟ੍ਰੋ ਹੋਮੋਪੈਥੀ ਦਾ ਹੈ, ਉਹ ਅਸੀਂ ਆਪਣੇ ਵੱਲੋਂ ਜਿਹੜਾ ਹੈ ਉਹ ਲਵਾਉਣੇ ਆ, ਕਿਉਂਕਿ ਹੁਣ ਜਿਵੇਂ ਜਿਵੇਂ ਸਰੀਰਕ ਤਬਦੀਲੀਆਂ ਆਉਂਦੀਆਂ, ਬਹੁਤ ਸਾਰੀਆਂ ਮਤਲਬ ਜਿਹੜੀਆਂ ਪ੍ਰੋਬਲਮਾਂ ਬੱਚਿਆਂ ਦੀਆਂ ਵੱਧਦੀਆਂ ਜਾਂਦੀਆਂ, ਖਾਸ ਕਰਕੇ ਨਵੇਂ ਜਿਹੜੇ ਬੱਚੇ ਆ, ਨਵੀਂ ਮੈਰਿਜ ਹੁੰਦੀ ਆ, ਉਹਨਾਂ 'ਚ ਬਹੁਤ ਸਾਰੇ ਹਾਰਮੋਨਸ ਇਨਬੈਲੈਂਸ ਹੁੰਦੇ ਆ। ਬੱਚਿਆਂ ਨੂੰ ਨਵੀਆਂ ਪ੍ਰੋਬਲਮਾਂ PCOD ਦੀ ਹੋ ਗਈ, ਰਸੌਲੀਆਂ ਹੋ ਗਈਆਂ ਬੱਚੇਦਾਨੀ ਦੀਆਂ ਜਾਂ ਲਕੋਰੀਏ ਦੀਆਂ, ਇਦਾਂ ਦੀਆਂ ਪ੍ਰੋਬਲਮਾਂ ਆਉਂਦੀਆਂ। ਉਹਦੇ ਲਈ ਸਾਡੀ ਬੇਟੀ ਆ ਡਾਕਟਰ ਹਰਮੀਤ ਕੌਰ, ਇਹਨਾਂ ਨੇ ਇਲੈਕਟ੍ਰੋ ਹੋਮੋਪੈਥੀ ਦਾ ਨਾਲ ਇਹਨਾਂ ਨੇ ਕੋਰਸ ਕੀਤਾ, ਇਹ ਗਾਈਡ ਕਰਦੇ ਆ ਉਹਨਾਂ ਨੂੰ।
ਡਾਕਟਰ ਸਾਹਿਬ ਜੀ, ਜਿਵੇਂ ਆਪਾਂ ਗੱਲ ਕਰ ਲਈ ਇੱਥੇ ਵੀ ਅਲੱਗ-ਅਲੱਗ ਬਹੁਤ ਸਾਰਾਂ ਦੇ ਜਿਹੜੇ ਤਰ੍ਹਾਂ ਦੇ ਟੈਸਟ ਇੱਥੇ ਹੁੰਦੇ ਆ ਜੀ।
ਹਾਂਜੀ।
ਟੈਸਟਾਂ ਦਾ ਆਪਾਂ ਨੂੰ ਜੇਕਰ ਆਪਾਂ ਗੱਲ ਕਰਦੇ ਤਾਂ ਫਾਇਦਾ ਕੀ ਹੈ ਜਾਂ ਕਿਉਂ ਕਰਾਉਣੇ ਚਾਹੀਦੇ ਆ ਤੇ ਇਹ ਟੈਸਟ ਜ਼ਰੂਰੀ ਕਿਉਂ ਨੇ ਜੇ ਆਪਾਂ ਗੱਲ ਕਰਦੇ?
ਦੇਖੀਏ ਜੀ, ਅੱਜ ਕੱਲ੍ਹ ਨਾ ਮਤਲਬ ਬਹੁਤ ਤਰ੍ਹਾਂ ਦੀਆਂ ਇਨਫੈਕਸ਼ਨ ਹੋ ਜਾਂਦੀਆਂ। ਕੁਝ ਟੈਸਟ ਤੇ ਆ ਕਰੋਨਾ ਤੋਂ ਬਾਅਦ ਇਹੋ ਜਿਹਾ ਹੈ, ਜਿਵੇਂ CRP ਹੋ ਗਿਆ, ਜੀਨ ਹੋ ਗਿਆ, ਇਹਨਾਂ ਦਾ ਕਈਆਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਹੁੰਦਾ, ਨਾ ਹੀ ਕੋਈ ਮੇਜਰ ਸਰਜਰੀ ਹੋਣੀ ਹੁਣ ਹੁੰਦਾ ਸੀ। ਅੱਜ ਕੱਲ੍ਹ ਮਤਲਬ ਇਹ ਨਾਰਮਲ ਹੋ ਗਏ ਆ। ਇਵੇਂ ਹੀ RFT, CBC ਜਿਹੜੇ ਟੈਸਟ ਆ, ਜੇ ਆਪਾਂ ਬਾਜ਼ਾਰ 'ਚ ਕਰਾਉਣ ਚਲੇ ਜਾਈਏ, ਪੈਕੇਜ ਤਾਂ ਜਿਹੜਾ 320 'ਚ ਹੁੰਦਾ ਹੈ, 1100-1200 'ਚ ਹੁੰਦਾ। ਮਤਲਬ ਇੰਨਾ ਵਧੀਆ ਉਪਰਾਲਾ ਹੈ ਤੇ ਬਹੁਤ ਜ਼ਿਆਦਾ ਸੁੱਖ ਸਹੂਲਤ ਬਣੀ ਆ ਲੋਕਾਂ ਨੂੰ ਤੇ ਉਹ ਸਾਰੇ ਇਹਦਾ ਫਾਇਦਾ ਉਠਾ
ਲੋਕਾਂ ਨੂੰ ਫਾਇਦਾ ਵੀ ਹੋ ਰਿਹਾ, ਅਪੀਲ ਵੀ ਕਰੋਗੇ?
ਬਿਲਕੁਲ ਜੀ, ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਮਤਲਬ ਸਹਿਯੋਗ ਦੇਈਏ ਆਪਾਂ ਤੇ ਇਹਨੂੰ ਕਾਮਯਾਬ ਕਰੀਏ। ਇਸ ਤੋਂ ਪਹਿਲਾਂ ਬਾਬਾ ਜੀ ਹੋਣੀ ਕਦੀ ਮਤਲਬ ਮੈਰਿਜ ਕਰਾਤੀ, ਕਦੀ ਇਸ ਤਰ੍ਹਾਂ ਕਰਾਤੀ, ਉਹ ਚੀਜ਼ਾਂ ਹੁੰਦੀਆਂ ਇੱਕ ਵਾਰੀ ਜਦੋਂ ਹੋ ਜਾਂਦੀ ਆ, ਉਸ ਤੋਂ ਬਾਅਦ ਉਹ ਲੋਕ ਭੁੱਲ ਜਾਂਦੇ ਆ।
ਠੀਕ ਹੈ ਜੀ।
ਇਹ ਰੈਗੂਲਰ ਆ, ਆਪਣੀ ਮਨੁੱਖਤਾ ਦਾ ਭਲਾ ਜੀ। ਬਹੁਤ ਵੱਡਾ ਵੱਡੀ ਸੇਵਾ ਜੀ, ਵੱਡੀ ਸੇਵਾ।
ਵੱਡੀ ਸੇਵਾ ਕਹਿ ਸਕਦੇ ਹਾਂ, ਲਗਾਤਾਰ ਸੇਵਾ। ਠੀਕ ਹੈ ਜੀ।
ਹਾਂਜੀ,
ਸੋ ਧੰਨਵਾਦ ਡਾਕਟਰ ਸਾਹਿਬ ਜੀ।
ਧੰਨਵਾਦ ਜੀ।
ਸੋ ਇੱਥੇ ਆਪਾਂ ਆਪਣੇ ਨਾਲ ਇੱਕ ਹੋਰ ਡਾਕਟਰ ਸਾਹਿਬ ਹੈਗੇ ਆ। ਡਾਕਟਰ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਡਾਕਟਰ ਹਰਮੀਤ ਕੌਰ ਆ।
ਠੀਕ ਹੈ ਜੀ।
ਮੈਂ ਇਲੈਕਟ੍ਰੋਪੈਥੀ ਹੋਮੋ ਦਾ ਡਿਪਲੋਮਾ ਕੀਤਾ ਹੋਇਆ ਆ।
ਠੀਕ ਹੈ ਜੀ।
ਤੇ ਇਹ ਪਲਾਂਟ ਬੇਸ ਆਪਣੀ ਜਿਹੜੀ ਸਾਰੀ ਮੈਡੀਸਿਨ ਆ ਪਲਾਂਟ ਬੇਸ ਤੇ ਆ, ਤੇ ਇਹ ਆਪਣੀ ਬਾਡੀ 'ਚ ਬਲੱਡ ਤੇ ਲਿੰਫ ਤੇ ਕੰਮ ਕਰਦੀ ਆ। ਬਹੁਤ ਸਾਰੇ ਅੱਜ ਕੱਲ੍ਹ ਆਪਣੀ ਲਾਈਫ ਸਟਾਈਲ ਚੇਂਜ ਹੋਣ ਕਰਕੇ ਗਰਲਸ ਦੇ ਵਿੱਚ ਬਹੁਤ ਸਾਰੇ ਹਾਰਮੋਨਲ ਜਿਹੜੇ ਇੰਬੈਲੈਂਸ ਹੋ ਜਾਂਦੇ ਨੇ। ਕਿਸੇ ਨੂੰ PCOD, ਕਿਸੇ ਨੂੰ PCOS ਜਾਂ ਬ੍ਰੈਸਟ ਫਾਈਬਰਾਇਡ ਤਰ੍ਹਾਂ ਦੀਆਂ ਬਹੁਤ ਸਾਰੀਆਂ ਦਿੱਕਤ ਆ ਰਹੀਆਂ ਵਾ।
ਠੀਕ ਹੈ।
ਉਹਨਾਂ ਦੇ ਹਰ ਤਰ੍ਹਾਂ ਦੀ ਪ੍ਰੋਬਲਮ ਤੇ ਇਹ ਮੈਡੀਸਿਨ ਆਪਣੀ ਆ ਜਿਹੜੀ ਇਹ ਉਹਦਾ ਕੰਮ ਕਰਦੀ ਆ।
ਠੀਕ ਹੈ, ਨਾਲ ਟੈਸਟ ਵੀ ਕੀਤੇ ਜਾਂਦੇ ਜਿਹੜੀ ਪ੍ਰੋਬਲਮ?
ਹਾਂਜੀ, ਬਿਲਕੁਲ ਟੈਸਟ ਹੁੰਦੇ ਆ, ਫਿਰ ਉਸ ਤੋਂ ਬਾਅਦ ਹੀ ਆਪਾਂ ਉਹਨਾਂ ਦਾ ਟਰੀਟਮੈਂਟ ਸਟਾਰਟ ਕਰਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਤੁਸੀਂ ਕੀ ਅਪੀਲ ਕੀ ਕਰਨਾ
ਮੈਂ ਸਿਰਫ ਇਹੀ ਅਪੀਲ ਕਰਨਾ ਚਾਹਾਂਗੀ ਕਿ ਮਤਲਬ ਕਿ ਵੱਧ ਤੋਂ ਵੱਧ ਜਿਹੜੀ ਆਪਣੀ ਆ ਲੈਬ ਖੁੱਲ੍ਹੀ ਹੋਈ ਆ, ਬਹੁਤ ਸਾਰੇ ਲੋਕਾਂ ਨੂੰ ਮਤਲਬ ਕਿ ਬਹੁਤ ਸਾਰੀ, ਜਿਵੇਂ ਹੁਣ ਆਪਾਂ ਨੂੰ ਮੰਨ ਲਓ ਕਿਸੇ ਨੂੰ ਹਫ਼ਤਾ ਹੋ ਜਾਂਦਾ ਹੈ ਖਾਂਸੀ, ਜ਼ੁਕਾਮ, ਬੁਖਾਰ ਦੇਖਦੇ ਆ, ਮੈਡੀਸਿਨ ਲੈ ਲੈਂਦੇ ਬਟ ਠੀਕ ਨਹੀਂ ਹੁੰਦੇ, ਫਿਰ ਆਪਾਂ ਉਹਨਾਂ ਨੂੰ ਰੈਕਮੈਂਡ ਕਰਦੇ ਆ ਵੀ ਤੁਸੀਂ ਕੋਲ ਆਪਣੇ ਲੈਬ ਆ, ਤੁਸੀਂ ਜਾਓ, ਟੈਸਟ ਹੁੰਦੇ ਆ, ਫਿਰ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਸਟਾਰਟ ਹੋ ਜਾਂਦਾ, ਜਿਹਦੇ ਤੋਂ ਜਲਦੀ ਤੋਂ ਜਲਦੀ ਰਾਹਤ ਮਿਲਦੀ ਉਹਨਾਂ ਨੂੰ ਇਲਾਜ ਤੋਂ। ਹਾਂਜੀ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।
ਹਾਂਜੀ, thank you.
ਇੱਕ ਵਾਰੀ ਡਾਕਟਰ ਸਾਹਿਬ ਦੁਬਾਰਾ ਐਡਰੈਸ ਦੱਸ ਦਿਓ ਤੇ ਤੁਸੀਂ ਦੱਸਿਆ ਜਿਵੇਂ laboratory ਡੇਲੀ ਖੁੱਲ੍ਹੀ ਰਹਿੰਦੀ ਹੈ, ਲੇਕਿਨ ਐਤਵਾਰ ਟੈਸਟ ਹੁੰਦੇ ਜੀ ਇੱਥੇ ਐਤਵਾਰ?
ਟੈਸਟ ਲਗਾਤਾਰ ਹੀ, ਐਤਵਾਰ ਕੈਂਪ ਲੱਗਦਾ ਜੀ ਇਲੈਕਟ੍ਰੋਹੋਮੋਪੈਥੀ ਦਾ ਤੇ ਦੂਜੇ ਦਾ।
ਠੀਕ ਹੈ, ਕੈਂਪ ਲੱਗਦਾ। ਠੀਕ ਹੈ ਜੀ।
ਹਾਂਜੀ, ਇਹ ਗੁਰਦੁਆਰਾ ਸ਼ਹੀਦਾਂ ਸਿੰਘ ਆ, ਪਿੰਡ ਇਲਮੇਵਾਲਾ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਣੀ ਹੈ ਲੈਬ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੰਤ ਦੇ ਵਿੱਚ ਮੈਂ ਫਿਰ ਧੰਨਵਾਦੀ ਆ ਉਹਨਾਂ।
ਹਾਂਜੀ ਹਾਂਜੀ, ਇੱਕ ਵਾਰੀ ਨੰਬਰ ਦੱਸ ਦਿਓ ਜੀ, ਹੈਲਪਲਾਈਨ ਨੰਬਰ ਜੇ ਕੋਈ ਜਿਹੜਾ ਤੁਹਾਡਾ ਹੈਗਾ ਕੋਈ।
ਹੈਲਪਲਾਈਨ ਨੰਬਰ ਜੀ ਇੱਕ ਤਾਂ 98148 45199, ਇੱਕ ਹੈ 98145 19174 ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੇਕਰ ਲੋੜ ਪੈਂਦੀ ਤਾਂ ਇਹਨਾਂ ਨੰਬਰਾਂ 'ਤੇ ਫੋਨ ਵੀ ਕਰ ਸਕਦੇ।
ਬਿਲਕੁਲ ਜੀ, ਬਿਲਕੁਲ, ਕੋਈ ਵੀ ਸੰਪਰਕ ਕਰ ਸਕਦਾ ਹੈ। ਕੋਈ ਗਰੀਬ ਵੀ ਜੋ ਲੋੜਵੰਦ ਆ ਜਿਹੜਾ, ਉਹਨਾਂ ਦੀ ਜਿੰਨੀ ਹੋ ਸਕੇ ਬਾਬਿਆਂ ਜੀ ਦੀ ਸਹਿਯੋਗ ਨਾਲ ਅਸੀਂ ਜਿਹੜੀ ਹੈਗੀ ਹੈ ਜਿੰਨੀ ਹੋ ਸਕੇ ਸੇਵਾ ਕਰਾਂਗੇ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੋਗੇ ਜੀ?
ਅੰਤ ਦੇ ਵਿੱਚ ਅਸੀਂ ਬਿਲਕੁਲ ਜੀ, ਅੰਤ ਵਿੱਚ ਅਸੀਂ ਬਹੁਤ ਧੰਨਵਾਦੀ ਹਾਂ ਸਾਰੀ ਸਮੂਹ ਸਾਧ ਸੰਗਤ ਦੇ, ਹਾਂਜੀ, NRI ਵੀਰਾਂ ਦੇ, ਖਾਸ ਕਰਕੇ ਬਾਬਾ ਜੀ ਦੇ ਭਤੀਜੇ ਭਾਈ ਖਜਾਨ ਸਿੰਘ ਜੀ ਯੂਕੇ ਵਾਲੇ ਤੇ ਬਾਪੂ ਮਹਿੰਦਰ ਸਿੰਘ ਗਿੱਲ ਦੇ ਸੁਪੁੱਤਰ ਸੁਰਜੀਤ ਸਿੰਘ ਜੀ, ਡਾਕਟਰ ਕੁਲਦੀਪ ਸਿੰਘ ਜੀ, ਡਾਕਟਰ ਸਤਨਾਮ ਸਿੰਘ ਜੀ ਅਮਰੀਕਾ ਤੋਂ, ਅਤੇ ਨਾਲ ਹੀ ਮੈਂ ਬਹੁਤ ਧੰਨਵਾਦ ਕਰਦਾ ਬਾਬਾ ਅਮਰ ਸਿੰਘ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਕਾਰ ਕਰਕੇ ਸਾਰੀ ਲੜੀ ਪਰੋਈ ਆ ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਹੌਲੀ ਹੌਲੀ ਉਹ ਅੱਗੇ ਵੱਧਦੀ ਜਾ ਰਹੀ ਹੈ।
NRI ਵੀਰਾਂ ਦਾ ਜੀ। ਹੂੰ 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 ਉਦਮ ਦੇ ਨਾਲ ਜੀ। ਹੂੰ ਹੂੰ।
ਤੇ ਮੈਂ ਆਸ ਕਰਦਾ ਕਿ ਇਹ ਪਰਮਾਤਮਾ ਦਿਨ ਦੁੱਗਣੀ ਚੌਗਣੀ ਤੱਕ ਤਰੱਕੀ ਇਹ ਸੰਸਥਾ ਕਰੇ ਅਤੇ ਲੋਕਾਂ ਦੀ ਸੇਵਾ 'ਚ ਹੋਰ ਵੀ ਕੰਮ ਕਰੇ।
ਧੰਨਵਾਦ ਡਾਕਟਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਮੇਰੇ ਨਾਲ ਇੱਥੇ ਹਰਭਜਨ ਸਿੰਘ ਜੀ ਹੈਗੇ ਆ, ਬਾਈ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਲੈਬੋਰਟਰੀ ਜਿਹੜੀ ਖੁੱਲ੍ਹੀ ਹੈ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਜੀ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੈਬੋਰਟਰੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿਹਰ ਸਦਕਾ, ਧੰਨ ਧੰਨ ਬਾਬਾ ਇੰਦਰ ਸਿੰਘ ਜੀ ਦੀ ਕਿਰਪਾ ਨਾਲ ਤੇ ਧੰਨ ਧੰਨ ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਦੇ ਮੁਖੀ ਜਿਹੜੇ ਨੇ, ਇਹਨਾਂ ਸਭ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਤੇ ਫਿਰੋਜ਼ਪੁਰ ਸ਼ਹਿਰ ਦੀਆਂ ਸੰਗਤਾਂ, ਇਲਮੇ ਵਾਲੇ ਦੇ ਸੰਗਤਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਖੁੱਲ੍ਹੀ ਲੈਬੋਰਟਰੀ। ਬਹੁਤ ਹੀ ਵਧੀਆ ਉਪਰਾਲਾ ਹੈ ਬਾਬਾ ਅਮਰ ਸਿੰਘ ਜੀ ਦਾ, ਬਾਬਾ ਪਰਮਿੰਦਰ ਸਿੰਘ ਜੀ DC Firozpur ਸ਼ਹਿਰ ਤੋਂ।
ਹਾਂਜੀ।
ਇਹ ਬਹੁਤ ਵਧੀਆ ਇਹਨਾਂ ਨੇ ਸ਼ੁਰੂ ਕੀਤਾ। ਇਹਦੇ ਵਿੱਚ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋ ਰਿਹਾ। ਜਿਹੜੀਆਂ ਟੈਸਟ ਕੋਈ 3-3 ਹਜ਼ਾਰ ਦੇ ਸੀਗੇ, ਉਹ 3-300 ਰੁਪਏ ਟੈਸਟ ਹੋ ਰਹੇ ਨੇ। ਔਰ ਜਿਹੜੀ ਨੇੜੇ ਦੀਆਂ ਆਸੇ-ਪਾਸੇ ਸੰਗਤਾਂ ਨੇ, ਉਹਨਾਂ ਨੂੰ ਪੂਰਾ ਲਾਭ ਮਿਲ ਰਿਹਾ ਹੈ।
ਠੀਕ ਹੈ ਜੀ।
ਇੱਕ ਮੈਂ ਕਹਿਣਾ ਚਾਹਾਂਗਾ, ਇਸ ਜਗ੍ਹਾ ਤੇ ਧੰਨ ਧੰਨ ਬਾਬਾ ਇੰਦਰ ਸਿੰਘ ਜੀ ਨੇ ਤਕਰੀਬਨ 50 ਸਾਲ ਇੱਥੇ ਆਪਦੀ ਭਗਤੀ ਕੀਤੀ, ਤਪੱਸਿਆ ਕੀਤੀ ਹੈ, ਜਿਹਦਾ ਫਲ ਸੰਗਤਾਂ ਲੈ ਰਹੀਆਂ ਨੇ। ਉਸ ਭਗਤੀ ਦੇ ਸਦਕਾ ਹੀ ਇਹ ਸਾਰੇ ਕਾਰਜ ਹੋ ਰਹੇ ਨੇ, ਸੰਗਤਾਂ ਲਾਭ ਲੈ ਰਹੀਆਂ ਨੇ।
ਠੀਕ ਹੈ।
ਦੂਰੋਂ ਦੂਰੋਂ ਸੰਗਤਾਂ ਸਹਿਯੋਗ ਭੇਜਦੀਆਂ ਨੇ ਤੇ ਇਹ ਸਾਰੇ ਕਾਰਜ, ਕਿਉਂਕਿ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ ਇਹ ਫ੍ਰੀ ਸੇਵਾ ਕਰਨੀ। ਇਹ ਪੂਰੇ ਸੰਗਤਾਂ ਦੇ ਸਹਿਯੋਗ ਨਾਲ ਦੇਸ਼ ਵਿਦੇਸ਼ ਤੋਂ ਜਿੰਨੀਆਂ ਵੀ ਸੰਗਤਾਂ ਨੇ ਜੁੜੀਆਂ ਗੁਰਦੁਆਰਾ ਸਾਹਿਬ ਨਾਲ, ਸੇਵਾ ਭੇਜਦੀਆਂ ਨੇ ਤੇ ਇਹ ਸਾਰੇ ਕਾਰਜ ਚੱਲ ਰਹੇ ਨੇ ਜੀ।
ਤੇ ਲੋਕਾਂ ਨੂੰ ਬੇਨਤੀ ਕਰੋਗੇ ਵੱਧ ਤੋਂ ਵੱਧ ਇੱਥੇ ਜਿਹੜੇ ਪਹੁੰਚਣ ਤੇ ਉਹ ਇਸ ਚੀਜ਼ ਦਾ
ਹਾਂ, ਮੈਂ ਜਿਹੜੇ ਲੋਕ ਲੋੜਵੰਦ ਨੇ, ਜਿਹੜੇ ਨਹੀਂ ਕਿਸੇ ਟੈਸਟ ਬਾਹਰੋਂ ਕਰਵਾ ਸਕਦੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਥੇ ਆ ਕੇ ਆਪਦਾ ਲਾਹਾ ਲਵੋ ਤੇ ਆਪਦੇ ਨਿਰੋਗ ਹੋਵੋ। ਜਿੰਨੇ ਵੀ ਟੈਸਟ ਤੁਸੀਂ ਕਰੋ, ਜਲਦੀ ਕਰਾਓਗੇ, ਤੁਹਾਡਾ ਜਿਹੜਾ ਰੋਗ ਆ ਉਹ ਡਾਇਗਨੋਜ਼ ਹੋਏਗਾ ਤਾਂ ਉਹਦਾ ਜਲਦੀ ਇਲਾਜ ਹੋਏਗਾ।
ਸੋ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।